ਡੇਰਾ ਬਾਬਾ ਨਾਨਕ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਬਟਾਲਾ ਦੇ ਐਸਐਸਪੀ ਆਪਣੀ ਟੀਮ ਸਮੇਤ ਪਹੁੰਚੇ ਨੇ। ਐਸਐਸਪੀ ਵੱਲੋਂ ਆਪਣੀ ਟੀਮ ਸਮੇਤ ਫੌਜ ਦੇ ਟਰੱਕ ਵਿੱਚ ਬੈਠ ਕੇ ਪੂਰੇ ਇਲਾਕੇ ਦਾ ਜਾਇਜ਼ਾ ਲਿਆ ਗਿਆ। ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਜਦੋਂ ਦਾ ਬੰਨ ਟੁੱਟਿਆ ਹੈ, ਪੁਲਿਸ ਅਤੇ ਫੌਜ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਤਾਂ ਕੀਤੀ ਹੀ ਜਾ ਰਹੀ ਹੈ, ਨਾਲ ਹੀ ਕੁਝ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਵੀ ਮੁਸੀਬਤ ਵਿੱਚ ਫਸੇ ਹੋਏ ਲੋਕਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਬਹੁਤ ਜ਼ਿਆਦਾ ਡੂੰਘੇ ਇਲਾਕੇ ਨੇ ਜਾਂ ਫਿਰ ਜਿੱਥੇ ਬਹੁਤ ਜ਼ਿਆਦਾ ਪਾਣੀ ਹੈ, ਉੱਥੇ ਸਭ ਤੋਂ ਪਹਿਲਾਂ ਕਿਸ਼ਤੀਆਂ ਵੀ ਭਿਜਵਾਈਆਂ ਜਾ ਰਹੀਆਂ ਨੇ। ਲੋਕਾਂ ਨੂੰ ਪਾਣੀ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਦੇ ਵੱਲੋਂ ਜ਼ਿਆਦਾ ਪ੍ਰਭਾਵਿਤ ਇਲਾਕਿਆਂ ਨੂੰ ਪਹਿਲ ਦੇ ਆਧਾਰ ਤੇ ਸਹਾਇਤਾ ਪਹੁੰਚਾਈ ਜਾ ਰਹੀ ਹੈ। ਇੱਥੇ ਕਿਹਾ ਗਿਆ ਹੈ ਕਿ ਜੇਕਰ ਹੁਣ ਬਰਸਾਤ ਨਾ ਹੋਈ ਤਾਂ ਪਾਣੀ ਬਹੁਤ ਜਲਦ ਨਿਕਲ ਜਾਵੇਗਾ। ਦੂਜੇ ਪਾਸੇ ਖਾਲਸਾ ਏਡ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਅਸੀਂ ਲੋਕਾਂ ਤੱਕ ਰਾਹਤ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਮੁਸੀਬਤ ਵਿੱਚ ਫਸੇ ਹੋਏ ਇਹਨਾਂ ਲੋਕਾਂ ਨੂੰ ਹਰ ਸੰਭਵ ਸਹਾਇਤਾ ਪਹੁੰਚਾਉਣ ਦਾ ਯਤਨ ਕੀਤਾ ਜਾ ਰਿਹਾ ਹੈ।
ਤਕਰੀਬਨ ਚਾਰ ਵਜੇ ਜਿਹੜਾ ਬੰਦ ਸੀਗਾ, ਤੁਸੀਂ ਬੰਦ ਕੋਰੀਡੋਰ ਦਾ, ਉਹ ਟੁੱਟ ਗਿਆ, ਜਿਹਦੇ ਕਰਕੇ ਪਾਣੀ ਭਰ ਗਿਆ। ਉਸ ਤੋਂ ਬਾਅਦ ਇਲਾਕੇ ਦੇ ਵਿੱਚ ਪਾਣੀ ਦਾ ਬਹਾਅ ਵਧ ਗਿਆ ਤੇ ਕਾਫੀ ਏਰੀਆ ਸਬਮਰਜ ਹੋ ਗਿਆ। ਤਾਂ ਇਸ ਵੇਲੇ ਜਿੱਥੇ ਆਪਾਂ ਖੜੇ ਹੈਗੇ ਨੇ, ਤਾਂ ਇਹ ਅਪਰੋਚ ਰੂਟ ਹੈ ਡੇਰੇ ਦਾ, ਤਾਂ ਇੱਥੇ ਵੀ ਇੱਕ ਛੋਟੀ ਪੁਲੀ ਸੀ, ਉਹ ਟੁੱਟ ਗਈ। ਤਾਂ ਰੈਸਕਿਊ ਆਪਰੇਸ਼ਨਸ are on. ਇੱਥੇ ਐਨਡੀਆਰਐਫ ਦੀ ਟੀਮ ਹੈ, ਸਾਡੇ ਅਹ, ਪੰਜਾਬ ਪੁਲਿਸ ਦੇ ਵੀ ਜਿਹੜੇ ਮੁਲਾਜ਼ਮ ਹੈਗੇ ਨੇ, ਅਲੋਂਗ ਵਿਦ ਬੀਐਸਐਫ ਅਸੀਂ ਲੱਗੇ ਹੈ। ਤਾਂ ਹੁਣ ਵੀ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਲੋਕੀ ਆਵਾਜ਼ ਮਾਰ ਰਹੇ ਸੀਗੇ, but boats are almost there, ਤਾਂ ਅਸੀਂ ਇਹਨਾਂ ਨੂੰ ਰੈਸਕਿਊ ਕਰਾਂਗੇ। ਗਾਂਹ ਜਿਹੜੇ ਅੱਗੇ ਪਿੰਡ ਹੈ ਜਿੱਥੇ ਹਜੇ ਅਸਰ ਨਹੀਂ ਹੋਇਆ, ਅਸੀਂ ਉੱਥੇ ਵੀ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਤੁਸੀਂ ਇੱਕ ਵਾਰੀ ਇਵੈਕੂਏਟ ਕਰ ਲਓ, ਸੋ that administration ਵੱਲੋਂ ਉਹਨਾਂ ਨੂੰ ਸਾਰੀ ਫੈਸਿਲਿਟੀ ਮੁਹੱਈਆ ਕਰਾਈ ਜਾਊਗੀ। ਕੋਈ ਸਟੇ ਹੋਗਾ ਜਾਂ ਉਹਨਾਂ ਦੇ ਜਿਹੜੇ ਡੰਗਰ ਹੈ, ਉਹਨਾਂ ਨੂੰ ਉਹਨਾਂ ਨੂੰ ਵੀ ਆਪਾਂ ਸ਼ਿਫਟ ਕਰਾਂਗੇ। ਤਾਂ ਲੋਕੀ ਕੁਝ ਹੱਦ ਤੱਕ ਸਾਡੇ ਨਾਲ ਕੋਆਪਰੇਟ ਕਰ ਰਹੇ ਨੇ, ਬਟ ਅਸੀਂ ਲੋਕਾਂ ਨੂੰ ਕਨਵਿੰਸ ਕਰ ਰਹੇ ਕਿ ਜਦੋਂ ਤੱਕ ਵਾਟਰ ਲੈਵਲ ਰਿਸੀਡ ਨਹੀਂ ਹੁੰਦੀ ਹੈ, ਉਦੋਂ ਤੱਕ ਆਪਾਂ ਜਿਹੜਾ ਇਵੈਕੂਏਟ ਕਰੀਏ।
ਜਿਸ ਤਰੀਕੇ ਨਾਲ ਅੱਜ ਸਵੇਰੇ ਵੀ ਦੇਖਿਆ ਤੁਹਾਡੇ ਡੀਐਸਪੀ ਸੀ ਤੇ ਟਰੈਕਟਰ ਤੇ ਅਹ, ਚੱਕਰ ਲਗਾ ਰਹੇ ਸੀ, ਕਿੰਨੇ ਕੁ ਲੋਕਾਂ ਨੂੰ ਜਿਹੜਾ ਵਾ ਉਹ ਬਾਹਰ ਕੱਢ ਲਿਆ ਗਿਆ? ਉਹ ਕੀ ਲੱਗਦਾ ਕਿੰਨੇ ਕੁ ਲੋਕਾਂ ਤੱਕ ਮਦਦ ਪਹੁੰਚਾਉਣ ਦੀ ਅਜੇ ਜ਼ਰੂਰਤ ਆ?
ਹਜੇ ਜ਼ਰੂਰਤ ਹੈ ਐਂਡ ਅਸੀਂ ਲੱਗੇ ਹੈ। ਤਾਂ ਅਸੀਂ ਟੋਟਲ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਅਹ ਤਾਂ ਉਹਦੇ ਵਿੱਚ ਜਿਹੜੀ ਵੀ ਡਿਸਟ੍ਰੈਸ ਕਾਲਸ ਹੈ, ਸਾਨੂੰ ਅਸੀਂ ਫਿਰ ਮੋਨੀਟਰ ਕਰਦੇ ਕਿਹੜੀ ਜ਼ਿਆਦਾ ਜ਼ਰੂਰੀ ਹੈ, ਤਾਂ ਉਹਨੂੰ ਅਸੀਂ ਇਮੀਡੀਏਟਲੀ ਅਟੈਂਡ ਕਰਦੇ ਹੈ। ਉਸ ਤੋਂ ਬਾਅਦ ਜਿਹੜੀ ਮਤਲਬ ਲੋਅਰ ਗ੍ਰੇਡ ਦੀ ਹੁੰਦੀ ਹੈ, ਮਤਲਬ ਗ੍ਰੈਜੂਅਲੀ ਅਸੀਂ ਸਾਰਿਆਂ ਨੂੰ ਅਟੈਂਡ ਕਰ ਰਹੇ ਸੀ, ਛੱਡ ਕੋਈ ਨਹੀਂ ਰਿਹਾ, ਬਟ ਅਸੀਂ ਇੱਕ ਵਾਰੀ ਇਹ ਜ਼ਰੂਰ ਦੇਖਦੇ ਹਾਂ ਕਿ ਕਿੱਥੇ ਜ਼ਿਆਦਾ ਜ਼ਰੂਰੀ ਹੈ। ਜਿਹੜੇ ਏਰੀਆ ਜਿੱਥੇ ਜ਼ਿਆਦਾ ਪਾਣੀ ਭਰ ਗਿਆ, ਜਿਹੜੇ ਬਾਰਡਰ ਦੇ ਨੇੜੇ ਹੈ, ਉਹਨਾਂ ਨੂੰ ਅਸੀਂ ਜ਼ਿਆਦਾ ਇਮੀਡੀਏਟਲੀ ਅਟੈਂਡ ਕਰ ਰਹੇ ਹਾਂ।
ਤੇ ਜੀ ਸਾਡੀ ਪਹਿਲੀ ਗੱਲ ਹੈ ਕਿ ਬੋਟਾਂ ਵੀ ਆ ਰਹੀਆਂ, ਰੈਸਕਿਊ ਕਰਾਂਗੇ, ਪਾਣੀ ਦੀ ਸੇਵਾ, ਰਸ, ਜਿਹਨੂੰ ਜਿਹਨੂੰ ਜਿਹੜੀ ਚੀਜ਼ ਦੀ ਲੋੜ ਆ ਇੱਥੇ ਉਹ ਮੁਹੱਈਆ ਕਰਾਵਾਂਗੇ, ਉਹ ਪਹੁੰਚਾਵਾਂਗੇ। ਏਰੀਆ ਤਕਰੀਬਨ ਕੋਈ ਕਲਾਨੌਰ ਤੋਂ ਲੈ ਕੇ ਤੇ ਰਮਦਾਸ ਤੱਕ ਤੇ ਪੰਜਾਹ ਕੁ ਪਿੰਡ ਦੇ ਤਕਰੀਬਨ ਹੋਣੇ ਜੇ, ਇੰਨੇ ਕੁ ਦੇ ਲਾਗੇ ਚਾਗੇ।